ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਿਤੇ ਦਮਦਮੀ ਟਕਸਾਲ 'ਚ ਸੰਗਤਾਂ ਦੇ ਨਾਲ ਬਚਨ ਕਰ ਰਹੇ ਸਨ। ਕਾਹਲੀ ਨਾਲ ਇੱਕ ਸਿੰਘ ਆਇਆ, ਆ ਕੇ ਕਹਿਣ ਲੱਗਾ, ਸੰਤ ਜੀ, ਪਤਾ ਲੱਗਾ ਕਿ ਭਿੱਖੀਵਿੰਡ ਥਾਣੇਦਾਰ ਨੇ ਭਾਈ ਸੁਰਿੰਦਰ ਸਿੰਘ ਸੋਢੀ ਨੂੰ ਗ੍ਰਿਫਤਾਰ ਕਰ ਲਿਆ। ਸੁਣਿਆ ਬੜਾ ਪਾਪੀ ਥਾਣੇਦਾਰ ਹੈ, ਆਪਣੇ ਆਪ ਨੂੰ ਸੂਬਾ ਸਰਹੰਦ ਕਹਿੰਦਾ। ਤੇ ਸੰਤਾਂ ਨੇ ਸੁਣਦਿਆਂ ਹੀ ਕਾਹਲੀ ਨਾਲ ਪੈਰ ਪੁੱਟਿਆ। ਸੱਤ ਨੰਬਰ ਕਮਰੇ 'ਚ ਜਾ ਕੇ ਫੋਨ ਲਵਾਇਆ ਸਿੰਘਾਂ ਕੋ। ਬੈਲ ਵੱਜੀ, ਜਦੋਂ ਉਸ ਥਾਣੇਦਾਰ ਨੇ ਫੋਨ ਚੁੱਕਿਆ, ਸੰਤ ਜੀ ਬੋਲੇ ਕਿ ਮੈਂ ਜਰਨੈਲ ਸਿੰਘ ਭਿੰਡਰਾਂ ਵਾਲਾ ਮਹਿਤੇ ਤੋਂ ਬੋਲ ਰਿਹਾ। ਹੈਲੋ ਨਹੀਂ ਨਿਕਲੀ ਪਾਪੀ ਦੀ। ਸੰਤਾਂ ਨੇ ਕਿਹਾ ਕਿ ਮੈਂ ਜੀਭ ਤੋਰ ਰਿਹਾ ਇੱਥੋਂ ਜਥੇ ਦੀ, ਜਦੋਂ ਤੱਕ ਅੰਮ੍ਰਿਤਸਰ ਪਹੁੰਚ ਜੇ ਉਦੋਂ ਤੱਕ ਸੋਢੀ ਪਹੁੰਚ ਜਾਣਾ ਚਾਹੀਦਾ। ਇੰਨਾ ਕਹਿ ਕੇ ਸੰਤਾਂ ਨੇ ਫੋਨ ਥੱਲੇ ਰੱਖਤਾ। ਭੱਜ ਕੇ ਪਾਪੀ ਨੇ ਘੜੇ ਤੋਂ ਮੱਗ ਚੱਕਿਆ, ਪਾਣੀ ਦਾ ਭਰਿਆ ਗੱਟ ਗੱਟ ਪੀ ਕੇ ਸਿਪਾਹੀਆਂ ਨੂੰ ਕਹਿਣ ਲੱਗਾ, ਛੇਤੀ ਕਰੋ, ਸੋਢੀ ਨੂੰ ਛੱਡ ਦਿਓ। ਪਿਛਲੇ ਬੰਨਿਓ ਕੋਠੇ ਤੋਂ ਰੇਤਾ ਤੇ ਛਾਲ ਮਰਾ ਕੇ ਇੱਕ ਵਰਕਸ਼ਾਪ ਦੇ ਵਿੱਚ ਤਾਰ ਕੇ ਤੇ ਸੋਢੀ ਨੂੰ ਭਜਾਇਆ, ਚੱਲ ਜਾ ਬਾਬਾ, ਚੱਲ ਜਾ ਛੇਤੀ। ਤੇ ਸਿਪਾਹੀ ਪੁੱਛਣ ਲੱਗੇ ਕਿ ਸਰਦਾਰ ਜੀ, ਕਿਹਦਾ ਫੋਨ ਆਇਆ? ਤੇ ਸੂਬਾ ਬੋਲਿਆ, ਜਿਹੜਾ ਆਪਣੇ ਆਪ ਨੂੰ ਕਹਿੰਦਾ ਹੈ ਕਿ ਮੈਂ ਸੂਬਾ ਸਰਹੰਦ ਆ। ਪਾਪੀ ਕੰਬਦਾ ਬੋਲਿਆ, ਉਹ ਰਾਸ਼ਟਰਪਤੀ ਦਾ ਫੋਨ ਆ ਗਿਆ।